ਹਾਂਜੀ।
ਹਾਂਜੀ, ਤੇ ਮੇਰੇ ਹਸਬੈਂਡ ਨੂੰ ਡੈਥ ਹੋਈ ਨੂੰ ਨੌ ਸਾਲ ਹੋ ਗਏ ਆ ਤੇ ਮੈਂ ਮਤਲਬ ਏਦਾਂ ਹੀ ਗੁਜ਼ਾਰਾ ਕਰਕੇ ਆਪਣੇ ਘਰ, ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਨ ਡਈ ਆ।
ਕਿੱਥੇ ਕਿੱਥੇ ਕੰਮ ਕਰ ਰਹੇ ਹੋ?
ਕੰਮ ਮੈਨੂੰ ਜਿੱਦਾਂ ਮਤਲਬ ਘਰਾਂ ਦੇ ਵਿੱਚ ਵੀ ਮਿਲ ਜੇ ਰੋਟੀ ਪਕਾਉਣ ਦਾ, ਉਹ ਵੀ ਕਰ ਲੈਂਦੀ ਆ। ਕੋਈ ਵੀ ਕੰਮ ਮਿਲ ਜੇ ਤੇ ਮੈਂ ਕਰ ਲੈਂਦੀ ਆ ਤੇ ਕਰਕੇ ਤੇ ਆਪਣੇ ਘਰ ਦਾ ਗੁਜ਼ਾਰਾ ਕਰਦੀ ਆ।
ਬੱਚੇ ਕਿੰਨੀ ਉਮਰ ਹੈ ਔਰ ਕਿੱਥੇ ਕਿੱਥੇ ਪੜ੍ਹਦੇ ਹੈ?
ਬੇਟਾ ਮੇਰਾ ਬੱਬੇ ਵਾਲੀ ਸਕੂਲ ਪੜ੍ਹਦਾ, ਬੇਟੀ ਮੇਰੀ ਪ੍ਰਾਈਵੇਟ ਸਕੂਲੇ ਪੜ੍ਹਦੀ ਹੈ।
ਬੇਟਾ ਸਰਕਾਰੀ ਸਕੂਲ ਹੈ?
ਹਾਂਜੀ।
ਪ੍ਰਾਈਵੇਟ ਸਕੂਲ ਦਾ ਫਿਰ ਅ, ਕਿੱਦਾਂ ਕਰਦੇ ਹੋ ਖਰਚਾ ਵਗੈਰਾ?
ਮੈਂ ਉਹਨਾਂ ਦੀ ਮੈਨੂੰ ਬਹੁਤ ਜ਼ਿਆਦਾ ਸਹੂਲਤ ਹੈ। ਉਹ ਮੈਂ ਇਸ ਟਾਈਮ ਤੇ ਵੀ ਬਹੁਤ ਜ਼ਿਆਦਾ ਮਤਲਬ ਕੋਈ ਉਹਨਾਂ ਦੀ ਮੈਨੂੰ ਇਹ ਨਹੀਂ ਉਹਨਾਂ ਨੇ ਮਹਿਸੂਸ ਹੋਣ ਦਿੱਤਾ ਕਿ ਮੈਂ ਪ੍ਰਾਈਵੇਟ ਸਕੂਲੇ ਪੜ੍ਹਾ ਰਹੀ ਹਾਂ ਕਿ ਸਰਕਾਰੀ। ਉਹਨਾਂ ਦੀ ਮੈਨੂੰ ਬਹੁਤ ਸਹੂਲਤ ਹੈ।
ਮਕਾਨ ਦੇਖਿਆ ਹੈ, ਸੜਕ ਨਾਲ ਕਾਫੀ ਨੀਵਾਂ ਹੈ, ਬਾਰਿਸ਼ ਦੇ ਦਿਨਾਂ 'ਚ ਬਹੁਤ ਮੁਸ਼ਕਿਲ ਹੁੰਦੀ ਹੋਏਗੀ। ਕੀ ਕੀ ਮੁਸ਼ਕਿਲ ਹੁੰਦੀ ਹੈ?
ਮੁਸ਼ਕਲਾਂ ਤਾਂ ਸਰ ਬਹੁਤ ਸਾਰੀਆਂ ਨੇ, ਤੇ ਕਮਰੇ ਚੋਂਦੇ ਵੀ ਆ ਜਿੱਦਾਂ ਬਾਰਿਸ਼ ਆਉਂਦੀ ਆ ਤੇ ਲੋਕ ਸੌਂ ਕੇ ਗੁਜ਼ਾਰਾ ਕਰਦੇ ਆ ਤਾਂ ਆਪਾਂ ਬਹਿ ਕੇ ਰਾਤ ਕੱਟੀ ਦੀ ਆ ਵੀ ਸਾਡਾ ਕਮਰਾ ਇੱਥੋਂ ਨਾ ਚੋਣ ਲੱਗ ਜਾਏ, ਨੁਕਸਾਨ ਨਾ ਕੋਈ ਹੋ ਜੇ, ਤੇ ਰਾਤ ਸਾਡੀ ਬੈਠ ਕੇ ਹੀ ਨਿਕਲਦੀ ਆ।
ਗ੍ਰਾਂਟ ਲਈ ਕਦੇ ਅਪਲਾਈ ਕੀਤਾ ਲੈਂਟਰ ਪਾਉਣ ਲਈ ਜਾਂ ਇਹਦੇ ਉੱਚਾ ਕਰਵਾਉਣ ਲਈ?
ਹਾਂਜੀ, ਕਿਹਾ ਤਾਂ ਸੀਗਾ ਪਰ ਸਰ ਨਹੀਂ, ਕਿਸੇ ਨੇ ਨਹੀਂ ਧਿਆਨ ਦਿੱਤਾ।
ਕੀ ਮੰਗ ਕਰਦੇ ਹੋ ਹੁਣ?
ਮੰਗ ਸਰ ਮੇਰੀ ਇਹੀ ਹੈ ਕਿ ਮੇਰਾ ਘਰ ਬਣਾ ਕੇ ਦਿੱਤਾ ਜਾਏ।
ਉਹ ਆਪਣੀ ਆ ਪੰਚਾਇਤੀ ਇਲੈਕਸ਼ਨ ਦੀ ਜੋ ਕੰਪੇਨ ਸ਼ੁਰੂ ਹੋਈ ਸੀ ਤੇ ਉਦੋਂ ਆਪਾਂ ਡੋਰ ਟੂ ਡੋਰ ਘਰ ਘਰ ਵੋਟ ਮੰਗਣ ਜਦੋਂ ਆਏ ਆ ਤਾਂ ਉਸ ਟਾਈਮ ਮੈਂ ਦੇਖਿਆ ਕਿ ਆ ਬਹੁਤ ਮਤਲਬ ਖਸਤਾ ਹਾਲਤ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਵਾ ਕਿ ਜਿਨ੍ਹਾਂ ਕੋਲ ਕੁਛ ਵੀ ਨਹੀਂ ਹੈ। ਇਹਨਾਂ ਦਾ ਘਰ ਇੰਨਾ ਵਾ ਰੋਡ ਤੋਂ ਨੀਵਾਂ ਕਿ ਜਦੋਂ ਬਾਰਿਸ਼ ਆਉਂਦੀ ਆ ਤੇ ਇਹ- ਇਹ ਬਾਹਰ ਖੜੇ ਹੋ ਕੇ ਆਪਣਾ ਗੁਜ਼ਾਰਾ ਕਰਦੇ ਆ ਕਿ ਪਾਣੀ ਨਾ ਅੰਦਰ ਵੜ ਜੇ। ਕਿੰਨਾ ਤੁਸੀਂ ਆਪ ਦੇਖ ਹੀ ਲਿਆ ਤੁਸੀਂ ਆਪਣੇ ਚੈਨਲ ਦੇ ਥਰੂ ਕਿ ਸੜਕ ਨਾਲੋਂ ਆ ਵਿਹੜਾ ਕਿੰਨਾ ਨੀਵਾਂ ਤੇ ਵਿਹੜੇ ਤੋਂ ਘਰ ਫਿਰ ਦੋ ਫੁੱਟ ਨੀਵਾਂ, ਅੰਦਰ ਕਮਰਾ ਜਿਹੜਾ ਇਹਨਾਂ ਦਾ ਹੈਗਾ ਉਹ ਵੀ ਉੱਤੇ ਬਾਲੇ ਆ ਜਿਹੜਾ ਚੋਂਦਾ ਵਾ ਹਨਾ। ਤੇ ਬੜਾ ਦੁੱਖ ਹੋਇਆ ਉਦੋਂ ਦੇਖ ਕੇ ਪਰਿਵਾਰ ਨੇ। ਇੱਕ ਤੇ ਵਿਡੋ ਹੈਗੀ ਆ, ਇਹਦਾ ਘਰ ਵਾਲਾ ਨਹੀਂ ਹੈ, ਉਹਦੀ ਡੈਥ ਹੋ ਗਈ ਹਨਾ। ਉਹ ਵੀ ਦਿਹਾੜੀ ਕਰਦਾ ਸੀ ਤੇ ਉਹਨੂੰ ਅਟੈਕ ਹੋਣ ਅਚਾਨਕ ਉਹਦੀ ਮੌਤ ਹੋ ਗਈ ਨੌ ਸਾਲ ਪਹਿਲੇ ਦੀ। ਤੇ ਆਪਣੇ ਬੱਚੇ ਜਿਹੜੇ ਆ, ਦੋ ਬੱਚਿਆਂ ਨੂੰ ਬੜੇ ਆਪਣੀ ਮਿਹਨਤ ਕਰਕੇ ਘਰਾਂ 'ਚ ਕੰਮ ਕਰਕੇ ਜਿ- ਜੋ ਵੀ ਇਹਨੂੰ ਇਸ ਭੈਣ ਨੂੰ ਸਾਡੇ ਨੂੰ ਕੰਮ ਮਿਲਦਾ ਉਹ ਕਰਕੇ ਇਹਨਾਂ ਆਪਣੇ ਬੱਚਿਆਂ ਨੂੰ ਪਾਲਣ ਡਈ ਹੈਗੀ ਆ ਤੇ ਪੜ੍ਹਾ ਰਹੀ ਆ। ਨਾਲੇ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਉਹਨਾਂ ਨੂੰ ਐਜੂਕੇਟ ਕਰ ਰਹੀ ਆ ਬੱਚ ਮਿਹਨਤ ਕਰਕੇ ਆਪ। ਤੇ ਆਪਾਂ ਇਹਦੇ ਵਿੱਚ ਦੁੱਖ ਵਾਲੀ ਗੱਲ ਇਹ ਹੈ ਕਿ ਤੋਂ ਪਹਿਲੇ ਇਹਨੇ ਕਈ ਵਾਰੀ ਆਪਣੀ ਫਰਿਆਦ ਸਰਪੰਚ ਪੰਚਾਇਤ ਨੂੰ ਦਿੱਤੀ ਹੈ ਕਿ ਮੈਂ ਤੇ ਉਹੀ ਕਹੂੰਗਾ ਕਿ ਅਨਪੜ੍ਹਤਾ ਔਰ ਜਿਹੜੀ ਆ ਚਾਪਲੂਸੀ ਜਿਹੜੀ ਆ ਪੋਲੀਟੀਕਲ ਨੇਤਾ ਲੋਕਾਂ ਦੀ, ਤੇ ਉਹਦੇ ਕਰਕੇ ਲੋਕ ਸਾਡੇ ਇਦਾਂ ਐਸੀ ਹਾਲਤ ਵਿੱਚ ਰਹਿ ਰਹੇ ਆ ਜਿਨ੍ਹਾਂ ਨੇ ਗੱਲ ਨਹੀਂ ਕੀਤੀ, ਐਡਮਿਨਿਸਟ੍ਰੇਸ਼ਨ ਦੱਸਿਆ ਨਹੀਂ। ਸਰਕਾਰ ਦੀਆਂ ਇੰਨੀਆਂ ਸਹੂਲਤਾਂ ਮੈਂ ਦਫ਼ਤਰਾਂ 'ਚ ਜਾ ਕੇ ਦੇਖਿਆ ਕਿ ਉਹ ਕਹਿੰਦੇ ਕਿ ਸਾਡੇ ਕੋਲ ਇੰਨੀਆਂ ਵੱਡੀਆਂ ਸਹੂਲਤਾਂ ਵਾ, ਸਾਨੂੰ ਦੱਸੋਗੇ ਤੇ ਫੇਰ ਹੀ ਪਤਾ ਲੱਗਣਾ ਕਿ ਕਿਹਨੂੰ ਕੀ ਚਾਹੀਦਾ ਵਾ। ਪਰ ਸਾਡੇ ਨੈਗਲੀਜੈਂਸੀ ਕਰਕੇ ਪਹਿਲੀਆਂ ਪੰਚਾਇਤਾਂ ਨੇ ਕਦੇ ਅਹ, ਦੱਸਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਕਿ ਅਫਸਰ ਦੇ ਮੱਥੇ ਲੱਗਣ ਦੀ ਕੋਸ਼ਿਸ਼ ਨਹੀਂ, ਗੱਲ ਨਹੀਂ ਕਰਨ ਦੀ ਕੋਸ਼ਿਸ਼ ਕੀਤੀ। ਉਹਦਾ ਕਾਰਨ ਹੀ ਕਿ ਅਹ, ਅਨਪੜ੍ਹਤਾ ਕਿ ਐਜੂਕੇਸ਼ਨ ਨਾ ਹੋਣ ਕਰਕੇ ਤੇ ਕਿਸੇ ਅਫਸਰ ਦੇ ਦਰਵਾਜ਼ੇ ਤੇ ਜਾ ਕੇ ਜਿਹਨਾਂ ਨੂੰ ਗੱਲ ਹੀ ਨਹੀਂ ਕਰਨੀ ਆਉਂਦੀ, ਉਹਨਾਂ ਨੂੰ ਅਸੀਂ ਅਹ, ਮੋਤਵਾਰ ਬਣਾਇਆ ਸੀ, ਜਿਸ ਕਰਕੇ ਆ ਹਾਲਤ ਤਾਂ ਦੇਖਣ ਨੂੰ ਮਿਲਦੇ। ਪਰ ਹੁਣ
ਹੁਣ ਤੁਹਾਡੀ ਧਿਆਨ ਵਿੱਚ ਸਮੱਸਿਆ ਆ ਗਈ ਹੈ ਤੇ ਕੀ ਕਰੋਗੇ ਇਹੋ ਜਿਹੇ ਪਰਿਵਾਰ ਲਈ?
ਆਹ ਬਹੁਤ ਪਰਿਵਾਰ ਆਏ, ਸਾਡੀ ਜਿਹੜੀ ਨਿਗਾਹ ਦੇ ਵਿੱਚ ਆਏ ਆ। ਇਹ ਅੱਜ ਅਸੀਂ ਤੁਹਾਨੂੰ ਸਪੈਸ਼ਲ ਇਸੇ ਕਰਕੇ ਇੱਥੇ ਲੈ ਕੇ ਆਏ ਹਾਂ ਕਿ ਆ ਇੱਕ ਭੈਣ ਸਾਡੀ ਇੰਨਾ ਮਤਲਬ ਮਿਹਨਤ ਕਰਕੇ ਬੱਚਿਆਂ ਨੂੰ ਪੜ੍ਹਾ ਰਹੀ ਆ ਤੇ ਹਾਲਾਤ ਦੇਖੋ, ਇਹਦੇ ਘਰ ਦੇ ਹਾਲ ਦੇਖ ਕੇ ਅਸੀਂ ਤੇ ਆਪ ਤੰਗ ਤੰਗ ਹੈਗੇ, ਹੈਰਾਨ ਵਾਂ।